ਮੈਂ 8 ਸਾਲ ਦੇ ਕਰੀਬ ਫੌਜ ਦੇ ਵਿੱਚ ਰਿਹਾ ਜੀ ਤੇ ਉੱਥੇ ਸੁਝਾਅ ਪੁੱਛੇ ਗਏ ਸੀ ਦਰਬਾਰ ਦੇ ਵਿੱਚ। ਇੱਕ ਤਾਂ ਕਰੋਕਰੀ ਦੇ ਉੱਤੇ ਨਿਸ਼ਚੈ ਕਰ ਆਪਣੀ ਜੀਤ ਕਰੋ ਲਿਖਿਆ ਹੋਇਆ ਵਾ। ਉਹ ਕਰੋਕਰੀ ਦੇ ਵਿੱਚ ਕੀ ਆ, ਮੀਟ ਤੇ ਆਂਡਿਆਂ ਦਾ ਸੇਵਨ ਕੀਤਾ ਜਾਂਦਾ ਵਾ, ਵੀ ਉਹ ਚੀਜ਼ਾਂ ਨਾ ਹੋਣ, ਵੀ ਉਹਦੇ ਨਾਲ ਬੇਅਦਬੀ ਹੁੰਦੀ ਆ, ਉਹਨੂੰ ਰੋਕਿਆ ਜਾ ਸਕੇ। ਇੱਕ ਉਹੀ ਤੁਕਾਂ ਗਲਾਸਾਂ ਦੇ ਉੱਪਰ ਵੀ ਲਿਖੀਆਂ ਹੋਈਆਂ ਨੇ, ਜਿਹਦੇ ਨਾਲ ਗਲਾਸਾਂ ਦੇ ਵਿੱਚ ਸ਼ਰਾਬ ਪਾ ਕੇ ਫਿਰ ਉਹ ਗਲਾਸ ਉੱਪਰ ਚੱਕ ਕੇ ਪੈਗ ਚੱਕ ਕੇ ਜੈਕਾਰੇ ਲਾਉਂਦੇ ਸੀਗੇ। ਇੱਕ ਉਹ ਸੁਝਾਅ ਦਿੱਤਾ ਸੀ ਵੀ ਉਹ ਪੈਗ ਨਾ ਚੱਕੋ, ਵੀ ਉਹ ਰੱਖ ਕੇ ਜੈਕਾਰਾ ਲਾਓ ਤੁਸੀਂ, ਵੀ ਉਹਦੇ ਨਾਲ ਜਿਹੜੀ ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਲਾਉਂਦੇ ਆਪਾਂ, ਵੀ ਉਹਨਾਂ ਦੀ ਬੇਅਦਬੀ ਹੁੰਦੀ ਆ ਤੇ ਗਲਤ ਮੈਸੇਜ ਆਉਂਦਾ ਵਾ। ਜਦ ਆਪਾਂ ਇੱਕ ਸਾਲ ਦੀ ਸਜ਼ਾ ਹੋਈ ਸੀਗੀ ਉਹਦੇ ਵਿੱਚ, ਕੋਰਟ ਇਨਕੁਆਰੀ ਚੱਲੀ ਆ, ਉੱਥੇ ਕੁਆਟਰ ਗਾਰਡ ਰੱਖਿਆ ਤੇ ਲੇਹ ਜੇਲ੍ਹ 'ਚ ਵੀ ਰੱਖਿਆ ਵਾ ਜੀ। ਧਾਮੀ ਸਾਹਿਬ ਨੂੰ ਵੀ ਮਿਲੇ, ਇਹ ਮਾਮਲਾ ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਆਪਣਾ ਪੱਤਰ ਦਿਓ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹਦੇ ਉੱਤੇ ਪੂਰੀ ਕਾਰਵਾਈ ਕੀਤੀ ਜਾਊਗੀ ਤੇ ਮਾਣ ਮਰਿਆਦਾ ਨੂੰ ਕਾਇਮ ਰੱਖਿਆ ਜਾਊਗਾ।
ਕਰੋਕਰੀ ਦੇ ਉੱਤੇ ਸੇਵਨ ਕਰਦੇ ਨੇ ਦਾਰੂ ਦਾ ਜਾਂ ਮੀਟ ਦਾ, ਉਹ ਤੁਕਾਂ ਉਸ ਕਰੋਕਰੀ ਦੇ ਉੱਤੇ ਨਹੀਂ ਹੋਣਗੀਆਂ। ਇਹ ਅਸੀਂ ਅਕਾਲ ਤਖਤ ਸਾਹਿਬ ਤੋਂ ਲੈਟਰ ਜਿਹੜਾ ਹੈ ਡਿਫੈਂਸ ਮਿਨਿਸਟਰ ਤੇ ਪ੍ਰਧਾਨ ਮੰਤਰੀ ਨੂੰ ਲਿਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲੈਂਸ ਨਾਇਕ ਜਗਵਿੰਦਰ ਸਿੰਘ, ਮੇਰੀ ਬਟਾਲੀਅਨ 3 Sikh Regiment.
ਅੱਛਾ, ਕਿੰਨਾ ਟਾਈਮ ਤੁਸੀਂ ਫੌਜ ਵਿੱਚ ਰਹੇ ਤੇ ਕੀ ਮਾਮਲਾ ਹੋਇਆ ਉੱਥੇ, ਗੱਲਬਾਤ ਕੀ ਹੋਈ?
ਮੈਂ 8 ਸਾਲ ਦੇ ਕਰੀਬ ਫੌਜ ਦੇ ਵਿੱਚ ਰਿਹਾ ਜੀ ਤੇ ਉੱਥੇ ਸੁਝਾਅ ਪੁੱਛੇ ਗਏ ਸੀ ਦਰਬਾਰ ਦੇ ਵਿੱਚ ਵੀ ਕੋਈ ਕਿਸੇ ਦਾ ਕੋਈ ਸੁਝਾਅ ਹੋਵੇ ਸੁਧਾਰ ਕਰਨ ਵਾਸਤੇ। ਉਦੋਂ ਮੈਂ ਆਪਣੇ ਦੋ ਸੁਝਾਅ ਦਿੱਤੇ ਸੀਗੇ ਜੀ। ਇੱਕ ਤਾਂ ਕਰੋਕਰੀ ਦੇ ਉੱਤੇ ਨਿਸ਼ਚੈ ਕਰ ਆਪਣੀ ਜੀਤ ਕਰੋ ਲਿਖਿਆ ਹੋਇਆ ਵਾ। ਉਹ ਕਰੋਕਰੀ ਦੇ ਵਿੱਚ ਕੀ ਆ, ਮੀਟ ਤੇ ਆਂਡਿਆਂ ਦਾ ਸੇਵਨ ਕੀਤਾ ਜਾਂਦਾ ਵਾ, ਵੀ ਉਹ ਚੀਜ਼ਾਂ ਨਾ ਹੋਣ, ਵੀ ਉਹਦੇ ਨਾਲ ਬੇਅਦਬੀ ਹੁੰਦੀ ਆ, ਉਹਨੂੰ ਰੋਕਿਆ ਜਾ ਸਕੇ। ਇੱਕ ਉਹੀ ਤੁਕਾਂ ਗਲਾਸਾਂ ਦੇ ਉੱਪਰ ਵੀ ਲਿਖੀਆਂ ਹੋਈਆਂ ਨੇ, ਜਿਹਦੇ ਨਾਲ ਗਲਾਸਾਂ ਦੇ ਵਿੱਚ ਸ਼ਰਾਬ ਪਾ ਕੇ ਫਿਰ ਉਹ ਗਲਾਸ ਉੱਪਰ ਚੱਕ ਕੇ ਪੈਗ ਚੱਕ ਕੇ ਜੈਕਾਰੇ ਲਾਉਂਦੇ ਸੀਗੇ। ਇੱਕ ਉਹ ਸੁਝਾਅ ਦਿੱਤਾ ਸੀ ਵੀ ਉਹ ਪੈਗ ਨਾ ਚੱਕੋ, ਵੀ ਉਹ ਰੱਖ ਕੇ ਜੈਕਾਰਾ ਲਾਓ ਤੁਸੀਂ, ਵੀ ਉਹਦੇ ਨਾਲ ਜਿਹੜੀ ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਲਾਉਂਦੇ ਆਪਾਂ, ਵੀ ਉਹਨਾਂ ਦੀ ਬੇਅਦਬੀ ਹੁੰਦੀ ਆ ਤੇ ਗਲਤ ਮੈਸੇਜ ਆਉਂਦਾ ਵਾ। ਜਦ ਆਪਾਂ ਜਦੋਂ ਦਰਬਾਰ ਹੁੰਦਾ ਵਾ, ਹੋਰ ਯੂਨਿਟਾਂ ਦੇ ਆਉਂਦੇ ਆ ਉੱਥੇ ਵੀ ਦਾਰੂ ਪੀਂਦੇ ਆ, ਵੀ ਸਿੱਖਾਂ ਦੇ ਇੱਕ ਗਲਤ ਛਵੀ ਬਣਦੀ ਆ। ਵੀ ਆਪਾਂ ਦਾਰੂ ਨਾਲ ਜੈਕਾਰਾ ਨਾ ਲਾਈਏ, ਬਿਨਾਂ ਉਹ ਤੋਂ ਰੱਖ ਕੇ ਗਲਾਸ ਫਿਰ ਜੈਕਾਰਾ ਲਾਈਏ, ਅਤੇ ਉਹ ਗਲਾਸਾਂ ਦੇ ਉੱਤੋਂ ਵੀ ਬਦਲੀ ਹੋਣਾ ਚਾਹੀਦਾ ਵਾ।
ਫਿਰ ਕੀ ਕੀਤਾ ਤੁਹਾਡੇ ਨਾਲ?
ਉਹਨਾਂ ਨੇ ਜੀ ਇਹ ਉਦੋਂ ਤੱਕ ਤਾਂ ਸਹੀ ਸੀਗਾ, ਫਿਰ ਵੀਡੀਓ ਪਾਉਣ ਤੋਂ ਬਾਅਦ 'ਚ ਇੱਕ ਵੀਡੀਓ ਪਾਈ ਸੀ ਮੈਂ ਛੋਟੀ ਜਿਹੀ, ਵੀਡੀਓ ਪਾਉਣ ਤੋਂ ਬਾਅਦ 1 ਸਾਲ ਦੀ ਫਿਰ ਮੈਨੂੰ ਸਜ਼ਾ ਦਿੱਤੀ ਜੀ ਉਹਨਾਂ ਨੇ ਮੇਰੇ 'ਤੇ। ਉਹ ਤੋਂ ਬਾਅਦ ਲਾ ਲਾ ਤੇ ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਰਿਪੋਰਟ ਹੈਗੀ ਆ ਮੇਰੇ ਕੋਲ।
ਵੀਡੀਓ ਕੀ ਕੀ ਪਾਈ ਤੁਸੀਂ?
ਵੀਡੀਓ ਇਹੀ ਪਾਈ ਸੀਗੀ ਜੀ ਵੀ ਉਹ ਚੀਜ਼ਾਂ ਬਦਲੀ ਹੋਣੀਆਂ ਚਾਹੀਦੀਆਂ ਨੇ ਜੀ।
ਤੇ ਫਿਰ ਉਹਨੇ ਐਕਸ਼ਨ ਲਿਆ, ਕਾਰਵਾਈ ਕਰਤੀ?
ਕਾਰਵਾਈ ਕਰਤੀ ਜੀ ਉਹਨਾਂ ਨੇ, ਐਕਸ਼ਨ ਲਿਆ ਵਾ। ਇੱਕ ਸਾਲ ਦੀ ਸਜ਼ਾ ਹੋਈ ਸੀਗੀ ਜੀ ਉਹਦੇ ਵਿੱਚ। ਕੋਰਟ ਇਨਕੁਆਰੀ ਚੱਲੀ ਆ, ਉੱਥੇ ਕੁਆਟਰ ਗਾਰਡ ਰੱਖਿਆ ਅਤੇ ਲੇਹ ਜੇਲ੍ਹ 'ਚ ਵੀ ਰੱਖਿਆ ਵਾ ਜੀ। ਹਾਂ।
ਤੇ ਮਾਮਲਾ ਹੁਣ ਤੁਸੀਂ ਫਿਰ ਸ਼੍ਰੋਮਣੀ ਕਮੇਟੀ ਦੇ ਧਿਆਨ 'ਚ ਲਿਆਂਦਾ?
ਹਾਂਜੀ, ਸ਼੍ਰੋਮਣੀ ਕਮੇਟੀ ਦੇ ਧਿਆਨ 'ਚ ਲਿਆਂਦਾ ਜੀ, ਇਹਨਾਂ ਨੂੰ ਪੱਤਰ ਦਿੱਤਾ ਵਾ ਜਥੇਦਾਰ ਸਾਹਿਬ ਨੂੰ, ਅਤੇ ਇਹ ਕਹਿੰਦੇ ਵੀ ਅਸੀਂ ਉਹਨਾਂ 'ਤੇ ਜ਼ਰੂਰ ਇਹ ਕਾਰਵਾਈ ਕਰਾਂਗੇ, ਮਾਮਲੇ ਦੀ ਛਾਣਬੀਣ ਕੀਤੀ ਜਾਊਗੀ।
ਪ੍ਰਧਾਨ ਜੀ ਨੂੰ ਮਿਲੇ ਸ਼੍ਰੋਮਣੀ ਕਮੇਟੀ ਦੇ?
ਹਾਂਜੀ, ਮਿਲੇ ਜੀ ਉਹਨਾਂ ਨੂੰ, ਪ੍ਰਧਾਨ ਸਾਹਿਬ ਨੂੰ ਮਿਲਿਆ ਜੀ ਸ਼੍ਰੋਮਣੀ ਕਮੇਟੀ ਦੇ।
ਹਾਂਜੀ।
ਉਹਨਾਂ ਵੱਲੋਂ ਵੀ ਇਹੀ ਦੱਸਿਆ ਗਿਆ ਵਾ ਵੀ ਇਹਦੇ 'ਤੇ ਵਿਸ਼ਵਾਸ ਦਿਵਾਇਆ ਗਿਆ ਜੀ, ਇਹਦੇ 'ਤੇ ਕਾਰਵਾਈ ਕੀਤੀ ਜਾਊਗੀ ਅਤੇ ਜਿਹੜੀ ਮਾਨ ਮਰਿਆਦਾ ਵਾ ਉਹ ਸਿੱਖ ਧਰਮ ਦੀ ਪੂਰੀ ਕਾਇਮ ਰੱਖੀ ਜਾਊਗੀ ਜੀ।
ਪ੍ਰਧਾਨ ਜੀ ਨੇ ਫਿਰ ਕੀ ਵਿਸ਼ਵਾਸ ਦਵਾਇਆ? ਹਾਂਜੀ, ਬੋਲੋ ਜੀ।
ਪ੍ਰਧਾਨ ਜੀ ਨੇ ਇਹੀ ਵਿਸ਼ਵਾਸ ਦਿਵਾਇਆ ਜੀ, ਉਹ ਕਹਿੰਦੇ ਵੀ ਇਹ ਮਾਨ ਮਰਿਆਦਾ ਇਹਦੀ ਪੂਰੀ ਕਾਇਮ ਰੱਖੀ ਜਾਊਗੀ, ਵੀ ਬਿਨਾਂ ਉਹ ਗਲਾਸ ਵਰਤੇ, ਉਹ ਕਰੋਕਰੀ ਵਰਤੇ, ਕੋਈ ਸਾਫ਼ ਕਰੋਕਰੀ ਲੈ ਲੈਣ ਵੀ ਜਿਹਦੇ 'ਤੇ ਇਹ ਚੀਜ਼ਾਂ ਨਾ ਲਿਖੀਆਂ ਹੋਣ, ਵੀ ਉਹਦੇ 'ਤੇ ਵੀ ਉਹ ਸ਼ਰਾਬ ਪਾ ਸਕਦੇ ਉਹ ਗਲਾਸਾਂ 'ਚ ਵੀ ਉਹ ਚੀਜ਼ਾਂ ਜਿੱਥੇ ਇਹਦਾ ਨੌਨ ਵੈਜ ਦਾ ਸੇਵਨ ਕੀਤਾ ਜਾਂਦਾ ਵੀ ਉਹ ਬਦਲੀ ਕਰਕੇ ਉਹਨੂੰ ਵੀ ਸਾਫ਼ ਪਲੇਟਾਂ 'ਚ ਵੀ ਖਾਧਾ ਜਾ ਸਕਦਾ ਵਾ। ਅਸੀਂ ਰਿਆ ਸਾਹਿਬ ਦੀ ਅਗਵਾਈ 'ਚ ਧਾਮੀ ਸਾਹਿਬ ਨੂੰ ਵੀ ਮਿਲੇ, ਇਹ ਮਾਮਲਾ ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਅਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਆਪਣਾ ਪੱਤਰ ਦਿਓ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹਦੇ ਉੱਤੇ ਪੂਰੀ ਕਾਰਵਾਈ ਕੀਤੀ ਜਾਊਗੀ ਅਤੇ ਮਾਣ ਮਰਿਆਦਾ ਨੂੰ ਕਾਇਮ ਰੱਖਿਆ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਰਿਆ, ਮੈਂਬਰ SGPC, ਤੇ ਬੇਨਤੀ ਕਰਦਾ ਕਿ ਮੇਰੇ ਹਲਕਾ ਬਸੀ ਪਠਾਣਾ ਦੇ ਵਿੱਚ ਸਰਦਾਰ ਜਗਵਿੰਦਰ ਸਿੰਘ ਪੁੱਤਰ ਸਰਦਾਰ ਰਣਜੀਤ ਸਿੰਘ, ਪਿੰਡ ਕੋਟਲਾ ਬੱਲਾ, ਜਿਹੜਾ ਕਿ ਫੌਜ ਦੇ ਵਿੱਚ ਆਪਣੀ ਸਰਵਿਸ ਵਧੀਆ ਤਰੀਕੇ ਨਾਲ ਨਿਭਾ ਰਿਹਾ ਸੀ। ਦਿਨ 9/12/24 ਨੂੰ ਇੱਕ ਉਹਨਾਂ ਦੀ ਯੂਨਿਟ ਦਾ ਤਿੰਨ ਸਿੱਖ ਦਾ ਜਿਹੜਾ ਸੈਨਿਕ ਸੰਮੇਲਨ ਹੋਇਆ, ਉਹਦੇ ਵਿੱਚ ਉਹਨਾਂ ਦੇ ਕਮਾਂਡਿੰਗ ਆਫੀਸਰ ਜਿਨ੍ਹਾਂ ਨੇ ਸੈਨਿਕ ਸੰਮੇਲਨ ਲਿਆ, ਉਹਨਾਂ ਨੇ ਕੋਈ ਸੁਧਾਰ ਦੇ ਲਈ ਆਪਣੇ ਸਾਰੇ ਨੌਜਵਾਨਾਂ ਨੂੰ ਪੁੱਛਿਆ ਕਿ ਕੋਈ ਸੁਧਾਰ ਲਈ ਕੋਈ ਪੁਆਇੰਟ ਆ ਤਾਂ ਦੱਸੋ। ਤਾਂ ਸਰਦਾਰ ਜਗਵਿੰਦਰ ਸਿੰਘ ਨੇ ਇਹ ਪੁਆਇੰਟ ਉਠਾਇਆ ਕਿ ਸਾਡੇ Gurbani ਜਿਹੜੀ ਕਰੋਕਰੀ ਦੇ ਉੱਤੇ ਲਿਖੀ ਹੋਈ ਹੈ, ਉਹਦੇ ਵਿੱਚ ਸ਼ਰਾਬ ਦਾ ਸੇਵਨ ਹੁੰਦਾ ਹੈ ਔਰ ਪਲੇਟਾਂ ਦੇ ਵਿੱਚ ਮੀਟ ਦਾ ਸੇਵਨ ਹੁੰਦਾ ਹੈ। ਉਹਨੂੰ ਹਟਾਇਆ ਜਾਵੇ, ਕਿਉਂਕਿ ਨਿਸ਼ਚੈ ਕਰ ਆਪਣੀ ਜੀਤ ਕਰੋ ਇਹ ਜਿਹੜੀਆਂ ਤੁਕਾਂ ਲਿਖੀਆਂ ਹੋਈਆਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ, Guru Granth Sahib ਨੇ ਸਾਨੂੰ ਗੁਰੂ ਬਣਾ ਕੇ ਜਿਹੜਾ ਉਹਨਾਂ ਨੂੰ ਪ੍ਰਕਾਸ਼ ਕੀਤਾ ਹੋਇਆ। ਅਤੇ ਅਸੀਂ ਇਹ ਬੇਨਤੀ ਕਰਦਾ ਮੈਂ ਪ੍ਰਧਾਨ ਮੰਤਰੀ ਸਾਹਿਬ ਅਤੇ ਡਿਫੈਂਸ ਮਿਨਿਸਟਰ ਸਾਹਿਬ ਨੂੰ ਕਿ ਜਿਹੜੀਆਂ ਕਰੋਕਰੀ ਦੇ ਉੱਤੇ ਤੁਕਾਂ ਨੇ, ਇਹਨਾਂ ਨੂੰ ਹਟਾਇਆ ਜਾਵੇ ਅਤੇ ਨੌਜਵਾਨ ਜਗਵਿੰਦਰ ਸਿੰਘ ਹੈ ਜਿਹੜਾ, ਉਹਨੂੰ ਵੀ ਨੌਕਰੀ 'ਤੇ ਬਹਾਲ ਕੀਤਾ ਜਾਵੇ। ਇਹ ਜਿਹੜਾ ਮਾਮਲਾ ਅਸੀਂ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ। ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਕਾਲ ਤਖਤ ਸਾਹਿਬ ਤੋਂ ਇਹਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਊਗੀ ਔਰ ਇਹ ਜਿਹੜੀਆਂ ਤੁਕਾਂ ਉਹ ਕਰੋਕਰੀ ਦੇ ਉੱਤੇ ਲਿਖੀਆਂ ਹੋਈਆਂ ਨੇ, ਉਹਨਾਂ ਨੂੰ ਹਟਾ ਕੇ ਜੋ ਕਰੋਕਰੀ ਦੇ ਉੱਤੇ ਸੇਵਨ ਕਰਦੇ ਨੇ ਦਾਰੂ ਦਾ ਜਾਂ ਮੀਟ ਦਾ, ਉਹ ਤੁਕਾਂ ਉਸ ਕਰੋਕਰੀ ਦੇ ਉੱਤੇ ਨਹੀਂ ਹੋਣਗੀਆਂ। ਇਹ ਅਸੀਂ ਅਕਾਲ ਤਖਤ ਸਾਹਿਬ ਤੋਂ ਲੈਟਰ ਜਿਹੜਾ ਹੈ ਡਿਫੈਂਸ ਮਿਨਿਸਟਰ ਤੇ ਪ੍ਰਧਾਨ ਮੰਤਰੀ ਨੂੰ ਲਿਖਾਂਗੇ।